ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਦੇ ਨਾਲ ਜੋੜਦੇ ਹਾਂ। ਇਸ ਵਕਤ ਦੀ ਅਹਿਮ ਤੇ ਖਬਰ ਹੈ, ਹਰਿਆਣਾ ਤੇ ਹੁਣ ਪੰਜਾਬ ਪਾਣੀਆਂ ਦੇ ਬਕਾਏ ਦੇ ਲਈ ਆਮੋ ਸਾਹਮਣੇ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਹਰ ਸਾਲ ਪਾਣੀ ਦਾ ਬਿੱਲ ਤਾਰ ਰਿਹਾ, ਉੱਥੇ ਹਰਿਆਣਾ ਵੱਲ ਭਾਖੜਾ ਨਹਿਰ ਦਾ ਜੋ ਬਕਾਇਆ ਇੱਕ ਸੌ ਤੇਰਾਂ ਕਰੋੜ ਰੁਪਏ ਅਜੇ ਬਾਕੀ ਹੈ। ਤਾਂ ਪੰਜਾਬ ਨੇ ਹਰਿਆਣਾ ਨੂੰ ਇੱਕ ਸੌ ਤੇਰਾਂ ਕਰੋੜ ਰੁਪਏ ਦਾ ਬਕਾਇਆ ਬਿੱਲ ਜਿਹੜਾ ਭੇਜਿਆ ਹੈ। ਤਾਂ ਪੰਜਾਬ ਦੇ ਜਲ ਸਰੋਤ ਵਿਭਾਗ ਨੇ ਅੰਦਰੂਨੀ ਆਡਿਟ ਦਾਖਲ ਕਰਵਾਇਆ। ਤਾਂ ਪੰਜਾਬ ਦੇ ਕਰੋੜਾਂ ਰੁਪਏ ਨਾ ਤਾਰਨ ਦਾ ਮਾਮਲਾ ਇਸ ਸਮੇਂ ਸੁਰਖੀਆਂ ਦੇ ਵਿੱਚ ਹੈ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਦੇ ਨਾਲ ਜੋੜਦੇ ਹਾਂ। ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਹੈ ਕਿ ਰਾਜਸਥਾਨ ਹਰ ਸਾਲ ਪਾਣੀ ਦਾ ਬਿੱਲ ਤਾਰ ਰਿਹਾ, ਤਾਂ ਉੱਥੇ ਹੀ ਹਰਿਆਣਾ ਦੇ ਵੱਲ ਇੱਕ ਸੌ ਤੇਰਾਂ ਕਰੋੜ ਰੁਪਏ ਜਿਹੜੇ ਕਿ ਬਾਕੀ ਨੇ। ਤਾਂ ਹੁਣ ਪੰਜਾਬ ਤੇ ਹਰਿਆਣਾ ਜਿੱਥੇ ਪਾਣੀਆਂ ਦੀ ਵੰਡ ਨੂੰ ਲੈ ਕੇ ਆਮੋ ਸਾਹਮਣੇ ਸੀ, ਤਾਂ ਹੁਣ ਪੰਜਾਬ ਤੇ ਹਰਿਆਣਾ ਬਕਾਏ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਆਮੋ ਸਾਹਮਣੇ ਹੈ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ। ਤੇ ਹਰਿਆਣਾ ਵੱਲ ਭਾਖੜਾ ਨਹਿਰ ਦਾ ਬਕਾਇਆ ਇੱਕ ਸੌ ਤੇਰਾਂ ਕਰੋੜ ਰੁਪਏ ਬਾਕੀ ਹੈ। ਪੰਜਾਬ ਨੇ ਹਰਿਆਣਾ ਨੂੰ ਇੱਕ ਸੌ ਤੇਰਾਂ ਕਰੋੜ ਰੁਪਏ ਦਾ ਬਕਾਇਆ ਬਿੱਲ ਭੇਜਿਆ। ਪੰਜਾਬ ਦੇ ਜਲ ਸਰੋਤ ਵਿਭਾਗ ਵੱਲੋਂ ਅੰਦਰੂਨੀ ਆਡਿਟ ਜੋ ਕਿ ਦਾਖਲ ਕਰਵਾਇਆ ਗਿਆ ਤੇ ਪੰਜਾਬ ਦੇ ਕਰੋੜਾਂ ਰੁਪਏ ਨਾ ਤਾਰਨ ਦਾ ਮਾਮਲਾ ਇਸ ਸਮੇਂ ਖੂਬ ਸੁਰਖੀਆਂ ਦੇ ਵਿੱਚ ਚੱਲ ਰਿਹਾ।